ਪੰਜਾਬ ਦੇ ਵਿੱਚ ਜਿੱਥੇ ਵੱਖ-ਵੱਖ ਨੌਜਵਾਨ ਜਿਹੜੇ ਨੇ ਕਈ ਤਰ੍ਹਾਂ ਦੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਹੀ ਅੱਜ ਤੁਹਾਨੂੰ ਇੱਕ ਅਜਿਹੇ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਜਿੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਹੀ ਇੱਕ ਸਹਾਰਾ ਅਨਾਥ ਆਸ਼ਰਮ ਨਾਮ ਦੇ ਇਸ ਆਸ਼ਰਮ ਦੀ ਸੇਵਾ ਜਿਹੜੀ ਨੇ ਉਹ ਵੀ ਸੰਭਾਲ ਰਹੇ ਨੇ। ਤਾਂ ਮੇਰੇ ਨਾਲ ਇਸ ਸਮੇਂ ਹਰਪ੍ਰੀਤ ਸਿੰਘ ਮੌਜੂਦ ਨੇ, ਜਿਹੜੇ ਕਿ ਅ, ਥਾਣਾ ਖਿਲਚੀਆਂ ਦੇ ਵਿੱਚ ਤਾਇਨਾਤ ਨੇ। ਹਰਪ੍ਰੀਤ ਜੀ, ਪਹਿਲਾਂ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਕਿੰਨਾ ਸਮਾਂ ਹੋ ਗਿਆ ਇਸ ਆਸ਼ਰਮ ਨੂੰ ਸ਼ੁਰੂ ਹੋਇਆਂ ਇੱਥੇ, ਜਾਂ ਸ਼ੁਰੂ ਕਰਨ ਦਾ ਜਿਹੜਾ ਅ, ਉਪਰਾਲਾ ਸੀਗਾ ਜਾਂ ਮਨ ਦੇ ਵਿੱਚ ਸੋਚ ਸੀਗੀ, ਕਿਵੇਂ ਆਈ ਹੈਗੀ?
ਅ, ਸਰ ਇਹ ਦੋ ਹਜ਼ਾਰ ਅਠਾਰਾਂ ਤੋਂ ਅ, ਇਹ ਆਸ਼ਰਮ ਜਿਹੜਾ ਆ, ਇਹ ਸੰਸਥਾ ਜਿਹੜੀ ਹੈ ਦੋ ਹਜ਼ਾਰ ਅਠਾਰਾਂ ਤੋਂ ਹੋਂਦ ਚ ਆਈ ਔਰ ਬੇਸ ਇਹਦਾ ਇਹੀ ਸੀ ਕਿ ਅ, ਅ, ਜਿਹੜੇ ਹੈਗੇ ਆ ਰੋਡ ਸਾਈਡ ਜਿਹੜੇ ਲਵਾਰਸ ਆ, ਉਹਨਾਂ ਨੂੰ ਉਠਾਓ ਔਰ ਉਹਨਾਂ ਦੇ ਪਰਿਵਾਰਾਂ ਤੱਕ ਉਹਨਾਂ ਨੂੰ ਜਿਹੜਾ ਬਿਲਕੁਲ ਸਹੀ ਸਲਾਮਤ ਪਹੁੰਚਾਓ।
ਹੂੰ। ਹੂੰ। ਹੂੰ।
ਪਰ ਸਮੇਂ ਦੇ ਨਾਲ ਨਾਲ ਇਹਨਾਂ ਨੂੰ ਇੱਥੇ ਰੱਖਣ ਦੀ ਵੀ ਮਜਬੂਰੀ ਸਾਡੀ ਇਹ ਬਣ ਗਈ ਕਿ ਜਦੋਂ ਪਰਿਵਾਰ ਜਿਹੜੇ ਆ ਉਹ ਇਨਕਾਰੀ ਹੋ ਗਏ ਤੇ ਫਿਰ ਸਾਨੂੰ ਉਸ ਇਸ ਸੰਬੰਧ ਦੇ ਵਿੱਚ ਥੋੜ੍ਹਾ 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 ਰੁਕਣਾ ਪਿਆ ਕਿ ਹੋਰ ਕੋਈ ਸਾਡੇ ਕੋਲ ਅ, ਸਾਧਨ ਨਹੀਂ ਸੀ ਹੈਗਾ। ਜਦੋਂ ਪਰਿਵਾਰ ਉਹਨੂੰ ਖੜਨਾ ਨਹੀਂ ਚਾਹੁੰਦੇ ਤੇ ਫਿਰ ਜਿਹੜਾ ਇਹਨੂੰ ਇੱਥੇ ਰੱਖਣਾ ਜਿਹੜਾ ਉਹ ਸਾਡੀ ਅ, ਉਹਨੂੰ ਮਜਬੂਰੀ ਕਹਿ ਲਓ।
ਹੂੰ। ਹੂੰ।
ਤੇ ਇਹ ਕੰਮ ਜਿਹੜਾ ਫਿਰ ਇਸੇ ਤਰੀਕੇ ਨਾਲ ਹੀ ਇਹ ਸ਼ੁਰੂ ਹੁੰਦਾ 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 ਇਹ ਅੱਗੇ ਵੱਧਦਾ ਗਿਆ।
ਕਿੰਨੇ ਕੁ ਲੋਕ ਜਿਹੜੇ ਟੋਟਲ ਇੱਥੇ ਜਿਹੜੇ ਤੁਹਾਡੇ ਕੋਲੇ ਇਸ ਆਸ਼ਰਮ ਦੇ ਵਿੱਚ ਹੈਗੇ?
ਅ, ਇਸ ਵੇਲੇ ਸਰ ਸਾਡੇ ਕੋਲ ਇੱਕ ਸੌ ਚਾਰ ਪੇਸ਼ੈਂਟ ਨੇ ਜਿਹੜੇ ਕੁੱਲ ਇਸ ਵੇਲੇ ਸਾਡੇ ਆਸ਼ਰਮ ਦੇ ਵਿੱਚ ਰਹਿ ਰਹੇ ਨੇ।
ਇਹਦੇ ਵਿੱਚ ਅ, ਬਜ਼ੁਰਗ ਨੇ, ਬੱਚੇ ਨੇ, ਭੈਣਾਂ ਨੇ?
ਅ, ਨਹੀਂ, ਅਠਾਰਾਂ ਪਲੱਸ ਹੀ ਆ, ਪਰ ਜ਼ਿਆਦਾਤਰ ਜਿਹੜੀ ਗਿਣਤੀ ਆ ਉਹ ਥੋੜ੍ਹਾ ਜਿਹਾ ਅ, ਭੈਣਾਂ ਦੀ ਵੀ ਜ਼ਿਆਦਾ ਆ ਔਰ ਜ਼ਿਆਦਾਤਰ ਮੈਂਟਲੀ ਜਿਹੜੇ ਡਿਸੇਬਲ ਆ ਉਹਨਾਂ ਦੀ ਆ।
ਤਾਂ ਮਾਨਸਿਕ ਤੌਰ ਦੇ ਉੱਤੇ ਜਿਹੜੇ ਕਹਿ ਸਕਦੇ ਆ ਠੀਕ ਨਹੀਂ, ਜਾਂ ਫਿਰ ਕੁਝ ਇੱਕ ਘਰੇਲੂ ਤੌਰ ਦੇ ਉੱਤੇ ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਪਰਿਵਾਰਕ ਵੱਲੋਂ ਪਰਿਵਾਰ ਵੱਲੋਂ ਸਾਂਭਿਆ ਨਹੀਂ ਗਿਆ, ਜਾਂ ਕੁਝ ਅਜਿਹੇ ਪਰਿਵਾਰਾਂ ਦੀ ਗੱਲ ਹੋ ਰਹੀ ਹੈ। ਤਾਂ ਇੱਥੇ ਅ, ਇਹ ਇਸ ਆਸ਼ਰਮ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਲਾਈਨ ਵਾਈਜ਼ ਜਿਹੜੇ ਬੈੱਡ ਲੱਗੇ ਹੋਏ ਨੇ ਔਰ ਲੋਕ ਜਿਹੜੇ ਨੇ ਜਿਨ੍ਹਾਂ ਦੀ ਸੇਵਾ ਸੰਭਾਲ ਇਸ ਆਸ਼ਰਮ ਵੱਲੋਂ ਕੀਤੀ ਜਾ ਰਹੀ ਹੈ, ਉਹ ਇੱਥੇ ਮੌਜੂਦ ਨੇ। ਹਰਪ੍ਰੀਤ ਜੀ, ਇਹ ਸਾਰੇ ਜਿਹੜੇ ਹੈਗੇ ਆ ਅ, ਕਹਿ ਲਈਏ ਬਜ਼ੁਰਗ ਨੇ ਜਾਂ ਨੌਜਵਾਨ ਨੇ, ਉਹ ਅ, ਪੰਜਾਬ ਨਾਲ ਸੰਬੰਧਿਤ ਨੇ ਜਾਂ ਪੰਜਾਬ ਦੇ ਅ, ਇਸੇ ਜ਼ਿਲ੍ਹੇ ਨਾਲ ਜਾਂ ਹੋਰਨਾਂ ਜ਼ਿਲ੍ਹਿਆਂ ਨਾਲ ਵੀ ਸੰਬੰਧਿਤ?
ਅ, ਜ਼ਿਆਦਾਤਰ Amritsar, ਗੁਰਦਾਸਪੁਰ ਔਰ ਤਰਨਤਾਰਨ ਦੇ ਵੀ ਕੁਝ ਪੇਸ਼ੈਂਟ ਨੇ। ਮੋਸਟਲੀ ਜ਼ਿਆਦਾ ਜਿਹੜੇ ਉਹ ਪੰਜਾਬੀ ਨੇ।
ਜਿਵੇਂ ਤੁਸੀਂ ਕਿਹਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਇਸ ਆਸ਼ਰਮ ਨੂੰ, ਹਨਾ?
ਜੀ।
ਤੇ ਮੇਰਾ ਸਵਾਲ ਫਿਰ ਉੱਥੇ ਹੈਗਾ ਵਾ ਕਿ ਪੁਲਿਸ ਸੇਵਾ ਚੱਲ ਹੀ ਰਹੀ ਸੀਗੀ, ਨੌਕਰੀ ਵੀ ਚੱਲ ਰਹੀ ਸੀ, ਫਿਰ ਇਹ ਜ਼ਰੂਰਤ ਕਿਉਂ ਮਨ ਦੇ ਵਿੱਚ ਆਈ ਕਿ ਇਹ ਵੀ ਸੇਵਾ ਜਿਹੜੀ ਆ ਉਹ ਕਰਨੀ ਚਾਹੀਦੀ?
ਮਤਲਬ ਇਹ ਅ, ਕਿ ਨਾ ਗੁਰਬਾਣੀ ਦਾ ਵੀ ਫਰਮਾਨ ਹੈ ਔਰ ਕਿ ਵੈਸੇ ਇੱਕ ਆਮ ਧਾਰਨਾ ਵੀ ਹੈ ਸਾਡੀ ਕਿ ਅਗਰ ਅਕਾਲ ਪੁਰਖ ਦੀ ਮਰਜ਼ੀ ਹੋਵੇ ਨਾ ਕਿ ਉਹ ਗੂੰਗੇ ਤੋਂ ਵੀ ਪਾਠ ਕਰਵਾ ਲੈਂਦਾ।
ਹੂੰ।
ਤੇ ਮੈਂ ਐਡਾ ਯੋਗ ਤਾਂ ਨਹੀਂ ਆਪਣੇ ਆਪ ਨੂੰ ਸਮਝੂੰਗਾ ਕਿ ਬੜਾ ਅ, ਮੈਂ ਬੜਾ ਆਗਿਆਕਾਰੀ ਹੀ ਇਹ ਉਹ, ਬਟ ਪਰਮਾਤਮਾ ਦਾ ਹੁਕਮ ਹੋਇਆ, ਉਹਨਾਂ ਦੀ ਮੌਜ ਹੋਈ ਔਰ ਹੌਲੀ ਹੌਲੀ ਅ, ਅਠਾਰਾਂ ਦੇ ਵਿੱਚ ਮਤਲਬ ਸਾਹਿਬਾਨ ਹੀ ਕੁਝ ਚੇਂਜ ਆਇਆ ਕਿ ਮੈਨੂੰ ਕੁਝ ਲੋਕ ਅਜਿਹੇ ਮਿਲੇ ਜਿਨ੍ਹਾਂ ਦਾ ਵਾਕਈ ਕੋਈ ਅ, ਵਾਰਸ ਨਹੀਂ ਹੈਗਾ।
ਮੈਂ ਲਿਆਇਆ ਉਹਨਾਂ ਨੂੰ। ਅ, ਦੁਨੀਆ ਵਾਸਤੇ ਉਹ ਲਵਾਰਸ ਸੀ, ਬਟ ਜਦੋਂ ਉਹ ਸਾਡੇ ਕੋਲ ਇੱਥੇ ਆਏ, ਇੱਕ ਦੋ ਦਿਨਾਂ ਦੇ ਵਿੱਚ, ਕੁਝ ਅ, ਦਿਨਾਂ ਦੇ ਵਿੱਚ ਉਹਨਾਂ ਦਾ ਪਰਿਵਾਰ ਜਿਹੜਾ ਮਿਲਿਆ ਤੇ ਪਰਿਵਾਰ ਮਿਲਦੇ ਮਿਲਦੇ ਜਦੋਂ ਉਹ ਫਿਰ ਆਪਣੇ ਘਰਾਂ 'ਚ ਗਏ ਔਰ ਬੜੀਆਂ ਢੇਰ ਸਾਰੀਆਂ ਬਲੈਸਿੰਗ ਔਰ ਸਾਰਾ ਕੁਝ ਜਿਹੜਾ ਉਹ ਮਨ ਨੂੰ ਅ, ਬੜਾ ਝੰਜੋੜਨ ਜਿਹੇ ਵਾਲਾ ਸੀ ਔਰ ਮੈਨੂੰ ਵਧੀਆ ਲੱਗਾ ਕਿ ਅ, ਸ਼ਾਇਦ ਇਨਸਾਨੀ ਅ, ਸਰੀਰ ਦੇ ਵਿੱਚ ਅਗਰ ਮੈਂ ਕਿਸੇ ਦੇ ਕੰਮ ਆਵਾਂ ਤੇ ਇਸ ਤੋਂ ਵਧੀਆ ਗੱਲ ਜਿਹੜੀ ਮੈਨੂੰ ਹੋਰ ਕੋਈ ਲੱਗੀ ਨਹੀਂ।
ਹੂੰ ਹੂੰ ਹੂੰ। ਇੱਥੇ ਜਿਹੜੇ ਦੋਵੇਂ ਬਲਾਕ ਨੇ, ਇਹ ਵੀਰਾਂ ਲਈ ਜਾਂ ਬਜ਼ੁਰਗਾਂ ਲਈ ਜਿਹੜੇ ਅ, ਕਹਿ ਦਈਏ ਕਿ ਉਹ ਬਣਾਏ ਗਏ ਹਨ। ਔਰ ਇਸ ਦੇ ਨਾਲ ਹੀ ਹੁਣ ਅਸੀਂ ਬਾਹਰ ਜਿਹੜਾ ਹੈਗਾ ਉੱਪਰ ਦੇ ਬਲਾਕ ਦੀ ਵੀ ਗੱਲ ਕਰਾਂਗੇ ਕਿ ਉੱਪਰ ਵੀ ਜਿਹੜਾ ਹੈਗਾ ਇੱਕ ਅ, ਆਸ਼ਰਮ ਦਾ ਜਿਹੜਾ ਉੱਪਰਲਾ ਹਿੱਸਾ ਹੈਗਾ, ਉਹ ਬੀਬੀਆਂ ਵਾਸਤੇ, ਭੈਣਾਂ ਵਾਸਤੇ ਜਿਹੜਾ ਹੈਗਾ ਉਹ ਵੀ ਬਣਾਇਆ ਗਿਆ। ਤਾਂ ਹਰਪ੍ਰੀਤ ਜੀ, ਇੱਥੇ ਜਿਹੜਾ ਅ, ਕਹਿ ਲਈਏ ਕਿ ਜਿੱਦਾਂ ਤੁਸੀਂ ਦੱਸਿਆ ਪਹਿਲਾਂ ਕਿ ਇੱਕ ਸੌ ਚਾਰ ਦੇ ਕਰੀਬ ਜਿਹੜੇ ਨੇ ਉਹ ਲੋਕ ਰਹਿੰਦੇ ਨੇ, ਤਾਂ ਅ, ਮੇਰਾ ਸਵਾਲ ਸੀਗਾ ਕਿ ਉਹਨਾਂ ਦੇ ਵਿੱਚੋਂ ਹੁਣ ਤੱਕ ਜਿੱਦਾਂ ਸਮਾਂ ਹੋ ਗਿਆ ਇਸ ਅ, ਆਸ਼ਰਮ ਨੂੰ, ਦੋ ਹਜ਼ਾਰ ਅਠਾਰਾਂ ਦੇ ਹਿਸਾਬ ਨਾਲ ਆਪਾਂ ਕਹੀਏ ਕ- ਕਰੀਬ ਛੇ ਤੋਂ ਸੱਤ ਸਾਲ ਦਾ ਜਿਹੜਾ ਹੈਗਾ ਸਮਾਂ ਅ, ਹੋ ਗਿਆ, ਨਿਕਲ ਗਿਆ ਇਸ ਨੂੰ, ਤੇ ਕਿੰਨੇ ਕੁ ਜਿਹੜੇ ਲੋਕ ਨੇ ਉਹ ਇੱਥੋਂ ਦਰੁਸਤ ਹੋ ਕੇ ਅ, ਗਏ ਹੈਗੇ ਆ ਜਾਂ ਫਿਰ ਕਹਿ ਲਈਏ ਕਿ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਨੂੰ ਲੈਣ ਆਏ, ਕੁਛ ਅਜਿਹਾ?
ਜੀ। ਅ, ਦੋ ਸੌ ਕੁਝ ਕੁ ਪੇਸ਼ੈਂਟ ਹੈ, ਮਤਲਬ ਦੋ ਸੌ ਪਲੱਸ ਹੀ ਆ। ਐਗਜ਼ੈਕਟ ਫਿਗਰ ਜਿਹੜੀ ਮੈਂ ਤੁਹਾਨੂੰ ਵੇਖ ਕੇ ਦੱਸ ਦਿੰਦਾ। ਜਿਹੜੇ ਪੇਸ਼ੈਂਟ ਜਿਹੜੇ ਅਸੀਂ ਅ, ਅਲੱਗ-ਅਲੱਗ ਜਗ੍ਹਾ ਤੋਂ ਰੈਸਕਿਊ ਕੀਤੇ ਔਰ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਬਿਲਕੁਲ ਸਹੀ ਸਲਾਮਤ ਜਿਹੜਾ ਪਹੁੰਚਾਇਆ।
ਹੂੰ। ਅੱਛਾ, ਇਹਦੇ ਵਿੱਚ ਦੇਖੋ ਅੱਜ ਕੱਲ੍ਹ ਦਾ ਜਿਹੜਾ ਦੌਰ ਹੈਗਾ ਜਾਂ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈਗਾ, ਉੱਥੇ ਤੇ ਛੋਟਾ ਜਿਹਾ ਪਰਿਵਾਰ ਪਾਲਣਾ ਵੀ ਬਹੁਤ ਮੁਸ਼ਕਲ ਹੈਗਾ, ਤੇ ਇਹ ਜਿਹੜੀ ਸੇਵਾ ਸਾਂਭ ਸੰਭਾਲ ਹੈ ਉਹ ਕਿਵੇਂ, ਸਹਿਯੋਗ ਕਿਵੇਂ ਰਹਿੰਦਾ ਹੈ, ਜਾਂ ਫਿਰ ਅ, ਕਹਿ ਲਈਏ ਕਿ ਇਹ ਸਾਰਾ ਕੁਝ ਕਿਵੇਂ ਮੈਨੇਜ ਹੁੰਦਾ ਹੈ? ਕਿਉਂਕਿ ਪ੍ਰਸ਼ਾਦੇ ਪਾਣੀ ਦੀ ਸੇਵਾ ਹੈਗੀ ਆ, ਸਵੇਰ, ਦੁਪਹਿਰ, ਸ਼ਾਮ ਦੀ ਹੈਗੀ ਆ, ਰਹਿਣ ਦੀ ਗੱਲ ਹੈ, ਕੱਪੜਿਆਂ ਦੀ ਗੱਲ ਹੈ ਔਰ ਬਹੁਤ ਸਾਰੀਆਂ ਜ਼ਰੂਰਤਾਂ ਹੈਗੀਆਂ ਰੋਜ਼ਾਨਾ ਦੀਆਂ ਜਿਹੜੀਆਂ ਆਪਾਂ ਕਹੀਏ ਤੇ ਉਹ ਹੁੰਦੀਆਂ ਹੈਗੀਆਂ।
ਬੇਸਿਕਲੀ ਇਹ ਅ, ਸਵਾਲ ਤੁਹਾਡਾ ਬੜਾ ਵਧੀਆ ਆ ਔਰ ਸ਼ੁਰੂ ਤੋਂ ਸ਼ੁਰੂਆਤੀ ਸਮੇਂ ਦੇ ਵਿੱਚ ਅਜਿਹੀਆਂ ਅ, ਚੁਣੌਤੀਆਂ ਜਿਹੜੀਆਂ ਸਾਨੂੰ ਕਾਫੀ ਉਹਨਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਅਸੀਂ ਸੋਸ਼ਲ ਮੀਡੀਆ ਜਾਂ ਅਜਿਹੇ ਪਲੇਟਫਾਰਮ ਤੇ ਅਸੀਂ ਸਿਰਫ ਨਾਂ ਦੇ ਬਰਾਬਰ ਹੀ ਸੀ।
ਹੂੰ।
ਤੇ ਫਿਰ ਹੌਲੀ ਹੌਲੀ ਸਾਡੇ ਅ, ਪਿੰਡ ਵਾਲਿਆਂ ਨੇ, ਇਲਾਕੇ ਵਾਲੀਆਂ ਸੰਗਤਾਂ ਨੇ ਔਰ ਜਿਉਂ-ਜਿਉਂ ਸੰਸਥਾ ਹਨਾ ਜਿਵੇਂ ਜਿਵੇਂ ਪੁਰਾਣੀ ਹੁੰਦੀ ਗਈ, ਲੋਕਾਂ ਨੂੰ ਵਿਸ਼ਵਾਸ ਹੁੰਦਾ ਗਿਆ ਕਿ ਯਾਰ ਵਾਕਈ ਸਹੀ ਕੰਮ ਕਰਦੇ ਪਏ ਆ, ਕਿਸੇ ਵਾਦ ਵਿਵਾਦ ਦਾ ਕੋਈ ਹਿੱਸਾ ਨਹੀਂ ਆ।
ਹੂੰ।
ਔਰ ਫਿਰ ਇਸੇ ਤਰ੍ਹਾਂ ਜਿਹੜੀ ਇਲਾਕੇ ਦੀਆਂ ਸੰਗਤਾਂ ਸੀ, ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਜਿਹੜਾ ਉਹ ਮਿਲਦਾ ਗਿਆ ਔਰ ਇਹ ਇਹ ਚੀਜ਼ ਜਿਹੜੀ ਅਸੀਂ ਅੱਗੇ ਰਨ ਕਰਦੇ ਪਏ।
ਤੁਹਾਡੇ ਦੋ ਦੋਸਤ ਵੀ ਆ, ਮੈਂ ਨਾਮ ਦਾ ਜ਼ਿਕਰ ਨਹੀਂ ਕਰ ਰਿਹਾ, ਉਹ ਵੀ ਕਾਫੀ ਸੇਵਾ ਕਰਦੇ ਰਹੇ ਸੀ ਪਹਿਲਾਂ, ਬਾਅਦ ਚ ਕੁਛ ਇੱਕ ਚਲੋ ਸੋਸ਼ਲ ਦੇ ਉੱਤੇ ਗੱਲਾਂ ਰਹੀਆਂ ਔਰ ਉਸ ਤੋਂ ਬਾਅਦ ਚ ਉਹ ਚੇਂਜ ਹੋ ਗਿਆ। ਵੈਸੇ ਹਰਪ੍ਰੀਤ ਸਿੰਘ ਆਪਣੇ ਤੌਰ ਦੇ ਉੱਤੇ ਇਸ ਸੇਵਾ ਰੂਪੀ ਕੰਮ ਦੇ ਵਿੱਚ ਕਹਿ ਲਈਏ ਕਿ ਜਿਵੇਂ ਅਸੀਂ ਕਿਸੇ ਨੂੰ ਆਪਣਾ ਆਈਡਲ ਮੰਨਦੇ ਹਾਂ ਕਿ ਉਹਨਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਵੀ ਇਹ ਸਮਾਜਿਕ ਸੇਵਾ ਜਿਹੜੀ ਹੈਗੀ ਸ਼ੁਰੂ ਕੀਤੀ ਹੈਗੀ ਆ, ਤਾਂ ਕੋਈ ਅਜਿਹਾ ਪਰਸਨ ਜਿਹਨੂੰ ਤੁਸੀਂ ਸੋਚਦੇ ਹੋ ਕਿ ਇਹਨਾਂ ਦੇ ਵੱਲੋਂ ਪ੍ਰੇਰਿਤ ਹੋ ਕੇ, ਜਿੱਦਾਂ ਅ, ਬਹੁਤ ਸਾਰੇ ਲੋਕ ਜਿਹੜੇ ਭਾਜੀ ਅ, ਜੇਕਰ ਗੱਲ ਕਰੀਏ ਤਾਂ ਗੁਰਪ੍ਰੀਤ ਜੀ ਹੋ ਗਏ ਨਾ, ਜਾਂ ਫਿਰ ਹੋਰ ਵੀ ਹੈਗੇ ਜਿਹੜੇ ਅਨਮੋਲ ਜੀ ਹੈਗੇ, ਅਨਮੋਲ ਕਵਾਤਰਾ ਹੋ ਗਏ, ਤਾਂ ਬਹੁਤ ਸਾਰੇ ਲੋਕ ਜਿੰਨਾ ਮੰਨ ਲਓ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਜਿਵੇਂ ਲੋਕ ਦੇਖਦੇ ਆ ਤੇ ਕਿਤੇ ਨਾ ਕਿਤੇ ਕਹਿੰਦੇ ਆ ਕਿ ਜੇਕਰ ਕਿਸੇ ਨੂੰ ਚੰਗਾ ਕੰਮ ਕਰਦਿਆਂ ਦੇਖ ਕੇ ਤੁਸੀਂ ਵੀ ਪ੍ਰੇਰਿਤ ਹੋਵੋ, ਸਮਾਜ ਭਲਾਈ ਦੇ ਕੰਮ ਦੇ ਵਿੱਚ ਆਓ, ਤੇ ਆਪਣੇ ਤੌਰ ਦੇ ਉੱਤੇ ਕੀ ਦੇਖਦੇ ਹੋ ਕਿ ਕਿਸੇ ਇੱਕ ਪਰਸਨ ਦਾ ਨਾਮ ਜਿਹਨੂੰ ਤੁਸੀਂ ਦੇਖ ਕੇ ਪ੍ਰੇਰਿਤ ਹੋਏ ਹੋ ਕਿ ਜਿਹੜੀ ਹੈਗੀ ਹੈ ਸੇਵਾ ਇਸ ਤਰ੍ਹਾਂ ਦੀ ਵਧਣੀ ਚਾਹੀਦੀ ਹੈ ਅੱਗੇ?
ਨਹੀਂ। ਜੀ ਜੀ। ਉਹ ਮੇਰੇ ਮੇਰੇ ਬੈਸਟ ਫਰੈਂਡ ਨੇ, ਅ, ਉਹ ਅੱਜ ਇੱਥੇ ਆਸ਼ਰਮ ਹੀ ਆਏ ਨੇ। ਉਹ ਸਾਹਮਣੇ ਮੈਂ ਦਿਖਾਣਾ ਚਾਹੂੰਗਾ ਕਿ ਭਾਈ ਸਾਹਿਬ ਨੂੰ ਪਲੀਜ਼ ਉਹਨਾਂ ਨੂੰ, ਅ, ਆਸਟ੍ਰੇਲੀਆ ਤੋਂ ਨੇ।
ਜੀ। ਅੱਛਾ,
ਅ, ਹਾਂ, ਔਰ ਸ਼ੁਰੂਆਤ ਦੇ ਵਿੱਚ ਅਸਲ 'ਚ ਜਦੋਂ ਅਸੀਂ ਇਹਦੀ ਚੀਜ਼ ਦੀ ਸ਼ੁਰੂਆਤ ਕੀਤੀ ਸੀ, ਅ, ਅਸੀਂ ਦੋਨਾਂ ਨੇ ਮਿਲ ਕੇ ਹੀ ਕੀਤੀ ਸੀ। ਔਰ ਫਿਰ ਕਿਉਂਕਿ ਅ, ਬਿਨਾਂ ਫਾਈਨੈਂਸ਼ੀਅਲੀ ਹੈ ਨਾ ਸਪੋਰਟ ਦੇ ਇਹ ਸੰਭਵ ਨਹੀਂ ਹੈਗਾ।
ਨਾਮ ਇੱਕ ਵਾਰੀ ਜ਼ਿਕਰ ਕਰ ਦਿਓ ਜ਼ਰੂਰ।
ਸਿਕੰਦਰ ਸਿੰਘ, ਅ, ਹਾਂਜੀ, ਸਿਕੰਦਰ ਸਿੰਘ ਆਸਟ੍ਰੇਲੀਆ ਤੋਂ ਨੇ, ਵੈਸੇ ਸਾਡੇ ਪਿੰਡ ਦੇ ਹੀ ਨੇ।
ਸਿਕੰਦਰ ਸਿੰਘ ਜੀ। ਹੂੰ।
ਤੇ ਫਿਰ ਸਾਡਾ ਦੋਨਾਂ ਦੀ ਸ਼ੁਰੂ ਤੋਂ ਚਲੋ ਬੜਾ ਵਧੀਆ ਅ, ਮਤਲਬ ਹੈ ਇਹ ਸਾਡਾ ਪ੍ਰੇਮ। ਫਿਰ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੇ ਕਿਹਾ ਕਿ ਜੋ ਵੀ ਫਾਈਨੈਂਸ਼ੀਅਲੀ ਹੈ ਨਾ ਤੈਨੂੰ ਸਪੋਰਟ ਚਾਹੀਦੀ, ਉਹ ਮੈਂ ਕਰਦਾ। ਤੇ ਕਰਦਿਆਂ ਕਰਦਿਆਂ ਫਿਰ ਅੱਜ ਦੇਖ ਲਓ, ਅ, ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੇ ਜੋਗੇ ਹੋ ਗਏ ਆ ਕਿ ਹੁਣ ਸਾਡੇ ਕੋਲ ਜਿਹੜਾ ਸਾਡਾ ਪਰਿਵਾਰ ਆ ਉਹ ਸੌ ਨੂੰ ਪਾਰ ਕਰ ਗਿਆ।
ਸੌ ਨੂੰ ਪਾਰ ਕਰ ਗਿਆ। ਕਿ ਜਿਵੇਂ ਨਾ ਇੱਕ ਤੁਹਾਡੀਆਂ ਪਹਿਲਾਂ ਪਿੱਛੇ ਜੇ ਕੁਝ ਵੀਡੀਓ ਜਿਹੜੀਆਂ ਸੀਗੀਆਂ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲੀਆਂ, ਜਿਹਦੇ ਵਿੱਚ ਪਰਿਵਾਰ ਕੁਝ ਹੈਗੇ ਆ ਲੋੜਵੰਦ ਪਰਿਵਾਰ, ਕਿਉਂਕਿ ਮੈਂ ਇਸ ਗੱਲ ਦਾ ਜਾਂ ਇਸ ਗੱਲ ਦਾ ਜ਼ਿਕਰ ਇਸ ਲਈ ਕਰ ਰਿਹਾ ਕਿਉਂਕਿ ਇੱਕ ਬੀਤੇ ਦਿਨ ਘਟਨਾ ਵਾਪਰੀ ਹੈਗੀ ਤਰਨ ਤਾਰਨ ਦੇ ਵਿੱਚ, ਜਿੱਥੇ ਘਰ ਦੀ ਛੱਤ ਡਿੱਗੀ ਸੀਗੀ ਔਰ ਪੰਜ ਜੀਆਂ ਦੀ ਮੌਤ ਹੋਈ, ਬਹੁਤ ਹੀ ਦੁਖਦਾਈ ਖਬਰ ਸੀਗੀ। ਤਾਂ ਤੁਹਾਡੀਆਂ ਜਿਹੜੀਆਂ ਪਹਿਲਾਂ ਵੀਡੀਓ ਦੇ ਮੈਂ ਜ਼ਿਕਰ ਕਰ ਰਿਹਾ ਕਿ ਉਸ ਦੇ ਵਿੱਚ ਤੁਸੀਂ ਅ, ਬਜ਼ੁਰਗ ਮਾਤਾ ਸੀਗੇ, ਉਹਨਾਂ ਨੂੰ ਕੁਝ ਛੱਤਾਂ ਪਾ ਕੇ ਦਿੱਤੀਆਂ ਸੀਗੀਆਂ ਜਾਂ ਇੱਕ ਦੋ ਪਰਿਵਾਰਾਂ ਦੀਆਂ, ਕਿਉਂਕਿ ਮੈਂ ਕਾਫੀ ਦੇਰ ਹੋ ਗਿਆ ਉਸ ਚੀਜ਼ ਨੂੰ ਦੇਖਿਆ ਨਾ, ਉਹ ਮੈਨੂੰ ਹੁਣ ਯਾਦ ਆਇਆ ਚੱਲਦੇ ਚੱਲਦਿਆਂ।
ਮਤਲਬ ਜ਼ਿਆਦਾ ਸ਼ੁਰੂ ਤੋਂ ਅਸੀਂ ਫੋਕਸ ਜਿਹੜਾ ਸੀ ਨਾ ਸਾਡਾ ਸ਼ੁਰੂ ਤੋਂ ਪਿੰਡ ਲੈਵਲ 'ਚ ਹੀ ਰਿਹਾ। ਅ, ਆਪਣੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਸਾਨੂੰ ਲੱਗਾ ਕਿ ਪਰਿਵਾਰ ਜਿਹੜੇ ਹੈਗੇ ਆ ਜਿਨ੍ਹਾਂ ਦੀ ਵਾਕਿਆ ਹੀ ਛੱਤਾਂ ਨਹੀਂ ਹੈਗੀਆਂ ਜਾਂ ਅਜਿਹੇ ਕੋਈ ਸਮੱਸਿਆ ਇਹਨਾਂ ਨੂੰ ਹੈਗੀ ਆ ਅ, ਘਰ ਬਣਾਉਣ ਦੀ ਜਾਂ ਹਨਾ, ਤੇ ਉਹ ਫਿਰ ਅਸੀਂ ਸਾਰੇ ਪਿੰਡ ਵਾਲੇ, ਅ, ਸਾਡੇ ਪਿੰਡ ਦੇ ਵਿੱਚੋਂ ਕਾਫੀ ਜਿਹੜੇ ਲੜਕੇ ਆ ਉਹ ਬਾਹਰ ਆ, ਵਿਦੇਸ਼ਾਂ 'ਚ ਰਹਿੰਦੇ ਆ, ਤੇ ਸਾਡੇ ਸੱਜਣ ਮਿੱਤਰ ਜਿਹੜੇ ਸਾਡੇ ਕਲਾਸਮੇਟ ਸੀ ਉਹ ਵੀ ਕਾਫੀ ਬਾਹਰ ਸੀ। ਫਿਰ ਰਲ ਮਿਲ ਕੇ ਅਸੀਂ ਜਿਹੜਾ ਆ ਉਹ ਸਹਿਯੋਗ ਕਰਦੇ ਰਹੇ।
ਠੀਕ ਹੈ, ਤਾਂ ਮਤਲਬ ਇਹ ਕਹਿ ਸਕਦੇ ਆ ਕਿ ਜਿੱਦਾਂ ਸਿਕੰਦਰ ਭਾਈ ਦੀ ਤੁਸੀਂ ਗੱਲ ਕੀਤੀ ਨਾ ਵੀ, ਜਾਂ ਹੋਰ ਜਿਹੜੇ ਦੋਸਤ ਐਨ ਆਰ ਆਈ ਦੋਸਤ ਹੈਗੇ ਆ, ਉਹਨਾਂ ਦਾ ਸਹਿਯੋਗ ਰਹਿੰਦਾ, ਪ੍ਰਸ਼ਾਸਨਿਕ ਸਹਿਯੋਗ, ਕਿਉਂਕਿ ਦੇਖੋ ਇੱਕ ਪੰਜਾਬ ਪੁਲਿਸ ਦਾ ਜਵਾਨ ਜੇਕਰ ਇਹ ਸੇਵਾ ਨਿਭਾ ਰਿਹਾ ਹੈ ਤਾਂ ਉੱਥੇ ਪ੍ਰਸ਼ਾਸਨਿਕ ਸਹਿਯੋਗ ਜਿਹੜੇ ਆਲਾ ਪੁਲਿਸ ਅਧਿਕਾਰੀ ਨੇ, ਕਿਉਂਕਿ ਪੁਲਿਸ ਜਿਹੜੀ ਹੈਗੀ ਆ ਜਿੱਥੇ ਅ, ਸਮਾਜਿਕ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਆਪਣੀ ਡਿਊਟੀ ਦੇ ਨਾਲ ਸਾਂਭ ਰਹੀ ਆ, ਉੱਥੇ ਜੇਕਰ ਸਮਾਜਿਕ ਕੰਮਾਂ ਦੇ ਵਿੱਚ ਸਾਂਭਦੀ, ਕਿਉਂਕਿ ਪੁਲਿਸ ਦੇ ਅਕਸ ਨੂੰ ਲੈ ਕੇ ਬੜਾ ਤਰ੍ਹਾਂ ਦੇ ਬੜੇ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਉੱਠਦੇ ਨੇ, ਔਰ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਟਰੋਲਿੰਗ ਹੋਣ ਵਾਲੀਆਂ ਕਿਸੇ ਵੇਲੇ ਆ ਜਾਂਦੀਆਂ।
ਹਾਂਜੀ,
ਲੇਕਿਨ ਜੇ ਕੋਈ ਅ, ਅਜਿਹਾ ਵੀ ਅ, ਕਹਿ ਲਈਏ ਕਿ ਰੂਪ ਹੈਗਾ ਵਾ ਤਾਂ ਪ੍ਰਸ਼ਾਸਨ ਉਸ ਨੂੰ ਅੱਗੇ ਹੋਰ ਸਹਿਯੋਗ ਦੇ ਤੌਰ ਦੇ ਉੱਤੇ ਜਾਂ ਐਪਰੀਸ਼ੀਏਸ਼ਨ ਇੱਕ ਹੁੰਦਾ ਹੈਗਾ ਅਪ ਟੀਮ ਦਾ, ਉਹ ਕਿਸ ਤਰ੍ਹਾਂ ਦਾ ਰਹਿੰਦਾ?
ਬਹੁਤ ਵਧੀਆ। ਟਾਈਮ ਟਾਈਮ ਤੇ ਅ, ਸਾਡੇ ਸੀਨੀਅਰ ਸਾਹਿਬਾਨ ਜਿਹੜੇ ਐਸਐਚਓ ਸਾਹਿਬਾਨ ਨੇ ਸਾਡੇ, ਉਹ ਆਉਂਦੇ ਰਹਿੰਦੇ ਨੇ।
ਹੂੰ।
ਅ, ਸਾਡੇ ਡੀਐਸਪੀ ਸਾਹਿਬ ਨੇ ਅ, ਸੁਖਵਿੰਦਰਪਾਲ ਸਿੰਘ ਜੀ, ਉਹ ਹਰ ਮਹੀਨੇ ਹੀ ਲਗਭਗ ਆਉਂਦੇ ਨੇ, ਔਰ ਅ, ਹਿਮਾਂਸ਼ੂ ਸਰ ਨੇ।
ਹੂੰ। ਹੂੰ।
ਅ, ਇਸੇ ਤਰ੍ਹਾਂ ਕਾਫੀ ਸਾਡੇ ਪੁਲਿਸ ਅਫਸਰ ਵੱਡੀ ਗਿਣਤੀ 'ਚ ਆ ਜਿਹੜੇ ਪਰ ਮੰਥ ਮਹੀਨੇ ਬਾਅਦ ਆ ਕੇ, ਕਿਉਂਕਿ ਅ, ਜ਼ਿਆਦਾਤਰ ਅਸੀਂ ਸਾਡੀ ਜਿਹੜੀ ਸੇਵਾ ਉਹ ਕੈਸ਼ 'ਚ ਨਹੀਂ ਹੈਗੀ। ਸਾਨੂੰ ਫਿਰ ਜਿਹੜੀਆਂ ਚੀਜ਼ਾਂ ਦੀ ਲੋੜ ਹੋਵੇ, ਜਿਵੇਂ ਹਨਾ ਗਰੋਸਰੀ ਦਾ ਸਮਾਨ ਆ, ਕੁਝ ਦਵਾਈਆਂ, ਉਹ ਜਿਵੇਂ ਜਿਵੇਂ ਹੋਵੇ ਫਿਰ ਉਹ ਸਾਰੇ ਪ੍ਰੋਵਾਈਡ ਕਰਵਾ ਦਿੰਦੇ ਆ।
ਅੱਛਾ, ਇੱਕ ਕੈਂਪ ਨੂੰ ਲੈ ਕੇ ਵੀ ਅ, ਜਿਹੜਾ ਹੈਗਾ ਹੈ, ਤੁਸੀਂ ਹਫਤੇ ਬਾਅਦ ਮੇਰੇ ਖਿਆਲ ਨਾਲ ਜਾਂ ਫਿਰ ਪੰਦਰਾਂ ਦਿਨਾਂ ਬਾਅਦ ਜ਼ਿਕਰ ਕੀਤਾ ਸੀਗਾ ਪਹਿਲਾਂ ਜਦੋਂ ਆਪਾਂ ਬੈਠੇ ਸੀ?
ਅ, ਨਹੀਂ, ਮਹੀਨੇ 'ਚ ਦੋ ਦਿਨ ਲਾਉਂਦੇ ਹਾਂ ਅਸੀਂ, ਪੈ- ਦੂਜੇ ਤੇ ਚੌਥੇ ਜਿਹੜਾ ਸ਼ਨੀਵਾਰ।
ਅੱਛਾ।
ਅ, ਦਿਮਾਗੀ ਰੋਗਾਂ ਸੰਬੰਧੀ ਅਸੀਂ ਜਿਹੜਾ ਉਹ ਕੈਂਪ ਆ, ਉਹ ਸਾਡੀ ਇਸ ਸੰਸਥਾ ਵੱਲੋਂ ਫ੍ਰੀ ਲਗਾਇਆ ਜਾਂਦਾ, ਜਿਹਦੇ 'ਚ ਅ, ਮਰੀਜ਼ਾਂ ਨੂੰ ਦਵਾਈਆਂ ਜਿਹੜੀਆਂ ਉਹ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਔਰ ਅ, ਇਲਾਕੇ ਵਾਸਤੇ ਉਹ ਮਤਲਬ ਸਾਡੇ ਇਸ ਏਰੀਏ 'ਚ ਕਾਫੀ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਉਹ ਅ, ਇੱਥੇ ਉਸ ਕੈਂਪ 'ਚ ਪੁ- ਪੁੱਜਦੇ ਆ।
ਮੋਸਟਲੀ ਉਸ ਕੈਂਪ ਦੇ ਵਿੱਚ ਡਿਸੀਜ਼ ਦੀ ਜੇਕਰ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਸ ਉਸ ਨੂੰ ਲੈ ਕੇ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਇੱਥੇ?
ਦਵਾਈਆਂ ਸਰ ਜ਼ਿਆਦਾਤਰ ਪੇਸ਼ੈਂਟ ਜਿਹੜੇ ਡਿਪਰੈਸ਼ਨ ਨਾਲ ਸੰਬੰਧਿਤ ਆ ਔਰ ਦਿਮਾਗੀ ਰੋਗਾਂ ਨਾਲ ਸੰਬੰਧਿਤ ਹੀ ਉਹ ਡਾਕਟਰ ਜਿਹੜੀ ਹੈ ਸਾਡੇ ਕੋਲ ਟੀਮ ਪਹੁੰਚਦੀ ਹੈ ਔਰ ਬੜੀ ਵਧੀਆ ਅ, ਉਹਨਾਂ ਦੀ ਕਾਉਂਸਲਿੰਗ ਔਰ ਬੜਾ ਵਧੀਆ ਉਹਨਾਂ ਦਾ ਸਹਿਯੋਗ ਔਰ ਫਿਰ ਲਗਭਗ ਅਸੀਂ ਕਾਫੀ ਹੱਦ ਤੱਕ ਉਹ ਮੈਨੂੰ ਲੱਗਦਾ ਹੈ ਕਿ ਜਿੰਨਾ ਕੁ ਅਸੀਂ ਸੋਚਿਆ ਸੀ ਉਹਦੇ ਨਾਲੋਂ ਵੱਧ ਹੀ ਉਸ ਚੀਜ਼ 'ਚ ਕਾਮਯਾਬ ਹੋਏ।
ਹੂੰ। ਜਿਵੇਂ ਸ਼ੁਰੂਆਤ ਦੇ ਵਿੱਚ ਇਹ ਬਿਲਡਿੰਗ ਦਾ ਇੱਕ ਪਹਿਲਾ ਹਿੱਸਾ ਜਿਹੜਾ ਸੀਗਾ ਤਸਵੀਰਾਂ ਦੇ ਵਿੱਚ ਸਿਰਫ ਉਹ ਸਾਹਮਣੇ ਸੀਗਾ, ਲੇਕਿਨ ਹੁਣ ਕਹਿ ਲਈਏ ਕਿ ਸਹਿਯੋਗ ਦੇ ਨਾਲ ਭਾਈਚਾਰਕ ਸਹਿਯੋਗ ਮਿਲਿਆ ਜਾਂ ਸਾਰਾ ਕੁਝ ਜਿਹੜਾ ਕਹਿ ਸਕਦੇ ਹਾਂ। ਦੋਸਤਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਸਿਕੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿੱਦਾਂ ਐਨ ਆਰ ਆਈ ਦੋਸਤਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈਗਾ ਤੇ ਜਿਹੜੇ ਐਨ ਆਰ ਆਈ ਭਰਾ ਆਪਣੇ ਬਾਹਰ ਬੈਠੇ ਨੇ, ਵਿਦੇਸ਼ 'ਚ ਬੈਠੇ ਨੇ, ਕਿਸੇ ਤਰ੍ਹਾਂ ਦਾ ਸੁਨੇਹਾ? ਕਿਉਂਕਿ ਜਦੋਂ ਤੁਹਾਡੇ ਇਲਾਕੇ ਦੀ ਗੱਲ ਹੋਵੇ ਤੇ ਮੇਰੇ ਖਿਆਲ ਨਾਲ ਖਾਸ ਕਰ ਜਦੋਂ ਆਪਾਂ ਗੱਲ ਕਰਦੇ ਨਾ ਕਿ ਸੰਸਥਾ ਦੇ ਨਾਮ ਦੇ ਉੱਤੇ ਪੈਸੇ ਕੋਈ ਲੈ ਗਿਆ ਹੈਗਾ ਜਾਂ ਉਹ ਲੱਗੇ ਨਹੀਂ, ਜਾਂ ਬੜੇ ਤਰ੍ਹਾਂ ਦੇ ਸਵਾਲਾਤ ਹੁੰਦੇ ਆ ਸੇਵਾ ਦੇ ਉੱਤੇ, ਅਜਿਹੇ ਸਵਾਲ ਤਕਰੀਬਨ ਉੱਠਦੇ ਕਈ ਵਾਰ ਦੇਖੇ ਗਏ। ਤੇ ਜਦੋਂ ਤੁਹਾਡੇ ਪਿੰਡ ਦੇ ਵਿੱਚ ਇਹ ਚੀਜ਼ਾਂ ਹੋਣ ਤੇ ਮੇਰੇ ਖਿਆਲ ਨਾਲ ਤੁਸੀਂ ਬਿਹਤਰ ਉਸ ਪਰਸਨ ਨੂੰ ਵੀ ਜਾਣਦੇ ਹੁੰਦੇ ਹੋ, ਇਲਾਕੇ ਨੂੰ ਵੀ ਜਾਣਦੇ ਹੋ, ਤੁਹਾਡੇ ਪਰਿਵਾਰਕ ਮੈਂਬਰ ਵੀ ਲੋਕਲ ਹੁੰਦੇ ਆ, ਉਹ ਵੀ ਜਾ ਕੇ ਦੇਖ ਸਕਦੇ ਆ ਕਿ ਕਿੱਥੇ ਕਿਹੜੀ ਸੇਵਾ ਲੱਗ ਰਹੀ ਜਾਂ ਆਪਣੇ ਹੱਥੀਂ ਵੀ ਕਰ ਸਕਦੇ ਹੈਗੇ। ਇਹ ਤੁਸੀਂ ਦੋਸਤ ਸੀਗੇ, ਉਹਨਾਂ ਦਾ ਸਹਿਯੋਗ ਕੀਤਾ, ਕੋਈ ਦੂਸਰੇ ਦੋਸਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਦੂਸਰੇ ਦੋਸਤਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਦੋਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ ਨਾ, ਬਿਲਕੁਲ ਬੜੇ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕੀਤਾ, ਬੜਾ ਛੋਟਾ ਜਿਹਾ ਸੁਪਨਾ ਸੀ, ਅੱਜ ਥੋੜਾ ਵੱਡਾ ਹੋ ਗਿਆ, ਇਹਨੂੰ ਕਹਿ ਦਈਏ ਕਿ ਹੁਣ ਬਚਪਨ 'ਚ ਆ ਗਿਆ, ਹੁਣ ਇਹਨੇ ਹੌਲੀ ਹੌਲੀ ਜਵਾਨ ਹੋਣਾ, ਠੀਕ ਹੈ। ਤੇ ਅਸੀਂ ਜਿਹੜਾ ਕੰਮ ਸ਼ੁਰੂ ਕੀਤਾ ਬੜੇ ਸਾਫ਼ ਸੁਥਰੇ ਜਿਹੇ ਤਰੀਕੇ ਨਾਲ ਸ਼ੁਰੂ ਕੀਤਾ ਤੇ ਸਾਫ਼ ਸੁਥਰੇ ਜਿਹੇ ਤਰੀਕੇ ਨਾਲ ਚੱਲਣ ਪਿਆ ਅੱਜ ਵੀ ਹੈ। ਤੇ ਮੈਂ ਜਿਹੜੇ ਦੂਜਿਆਂ ਨੂੰ ਤੁਸੀਂ ਮੈਸੇਜ ਦੀ ਗੱਲ ਕੀਤੀ, ਮੈਸੇਜ ਇਹੀ ਦੇਣਾ ਚਾਹੂੰਗਾ ਕਿ ਤੁਸੀਂ ਜਿਹੜਾ ਕੋਈ ਬੰਦਾ ਸਾਫ਼ ਸੁਥਰੇ ਤਰੀਕੇ ਨਾਲ ਚੱਲ ਰਿਹਾ ਨਾ, ਉਹਦਾ ਸਾਥ ਦਿਓ, ਹੈ ਨਾ, ਕਿ ਉਹਦੀ ਤੁਸੀਂ ਵੈਰੀਫਾਈ ਜ਼ਮੀਨੀ ਲੈਵਲ ਤੇ ਕਰੋ। ਬਾਕੀ ਜਿਹੜੇ ਸਾਡੇ ਜਿਹੜੇ ਸਾਡੇ ਸਰਕਲ ਦੇ ਵਿੱਚੋਂ ਹੀ ਜਿਹੜੇ ਦੋਸਤ ਸੀਗੇ ਨਾ, ਉਹਨਾਂ ਨੇ ਸਾਡਾ ਸਾਥ ਦਿੱਤਾ, ਹੈ ਨਾ, ਤੇ ਸਾਡਾ ਸਾਥ ਜਿਹੜਾ ਅੱਗੇ ਜਾ ਕੇ ਵਧਿਆ ਤੇ ਹੌਲੀ ਹੌਲੀ ਅਸੀਂ ਇਹਨੂੰ ਇਸ ਤਰੀਕੇ ਨਾਲ ਵਧਾਉਣਾ ਚਾਹੁੰਦੇ ਹਾਂ ਤੇ ਬੜੇ ਬੜੇ ਸਾਫ਼ ਸੁਥਰੇ ਲੈਵਲ ਦੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸਾਡੇ ਤੇ ਕੋਈ ਜਿਹੜੀ ਜਿਹੜੀ ਕੋਈ ਹੈਗੀ ਆ ਨਾ ਕੋਈ ਕੋਈ ਜਿਹੜੀ ਔਂਚ ਆ ਉਹ ਆਵੇ ਹੀ ਨਾ, ਹੈ ਨਾ।
ਕੋਈ ਉਂਗਲ ਉੱਠਣ ਵਾਲੀ ਗੱਲ ਹੋਵੇ, ਕੋਈ ਸਵਾਲ ਆ ਤਾਂ ਅਜਿਹੇ ਨਾ।
ਹਾਂ, ਕੋਈ ਇਦਾਂ ਦਾ ਸਵਾਲ ਸਾਡੇ ਤੇ ਆਵੇ ਨਾ, ਅਸੀਂ ਕੰਮ ਹੀ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਟਰਸਟੀ ਆ ਜਾਂ ਜਿਹੜੇ ਸਾਡਾ ਸਾਥ ਦਿੰਦੇ ਆ, ਅਸੀਂ ਉਹਨਾਂ ਦੇ ਨਾਲ ਨਾਲ ਰੁਪਈਏ ਦਾ ਜਿਹੜਾ ਚੁਆਨੀ ਚੁਆਨੀ ਦਾ ਹਿਸਾਬ ਆ ਜਿਹੜਾ ਉਹਨਾਂ ਨੂੰ ਦੇ ਦਿੰਦੇ ਹਾਂ। ਬਾਕੀ ਹਰਪ੍ਰੀਤ ਸਿੰਘ ਨੇ ਕੰਮ ਜਿਹੜਾ ਨਾ ਸ਼ੁਰੂ ਤੋਂ ਉਹਨਾਂ ਦਾ ਜਿਹੜਾ ਅਕਸ਼ੀ ਆ ਉਹ ਬੜਾ ਸੋਹਣਾ ਸੀਗਾ, ਠੀਕ ਆ। ਤੇ ਇਹਨਾਂ ਨੇ ਜਿਹੜਾ ਪਹਿਲਾਂ ਵੀ ਅਸੀਂ ਜਿਹੜੇ ਇਹ ਨਹੀਂ ਕੰਮ ਇਹ ਹੁਣ ਸ਼ੁਰੂ ਕੀਤਾ, ਜਿਹੜੇ ਪਹਿਲਾਂ ਵੀ ਅਸੀਂ ਕੰਮ ਕਰਦੇ ਰਹੇ ਆ ਨਾ, ਜਿਹੜੇ ਅਸੀਂ ਬਚਪਨ ਦੇ ਵਿੱਚ ਕਰਦੇ ਸੀ, ਮੈਂ ਇਹਨਾਂ ਨੂੰ ਬਚਪਨ ਤੋਂ ਜਾਣਦਾ ਸੀਗਾ। ਬਚਪਨ ਦੇ ਵਿੱਚ ਵੀ ਇਹਨਾਂ ਦਾ ਬੜੇ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਕੰਮ ਹੁੰਦਾ ਸੀ, ਕਿਉਂਕਿ ਬੜੇ ਛੋ- ਅਸੀਂ ਸਾਂਝੇ ਪੈਸੇ ਪਾ ਲੈਣੇ ਜਾਂ ਬਾਅਦ ਦੇ ਵਿੱਚ ਹੁਣ ਬਾਅਦ 'ਚ ਕਮਰਿਆਂ ਦਾ ਕੀਤਾ, ਅਸੀਂ ਜਿਹੜਾ ਵੀ ਕਰਨਾ, ਇਹਨਾਂ ਨੇ ਇੱਕ ਇੱਕ ਰੁਪਈਏ ਦਾ ਹਿਸਾਬ ਜਿਹੜਾ ਨਾ ਕਿ ਉਹਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਦੇ ਦੇਣਾ, ਤੇ ਤਾਂ ਹੀ ਹੁਣ ਇਹਨਾਂ ਕੋਲ ਐਡੀ ਵੱਡੀ ਜ਼ਿੰਮੇਵਾਰੀ ਹੈ ਤੇ ਨਿਭਾ ਵੀ ਰਹੇ।
ਹੈ ਨਾ। ਤੇ ਮੈਂ ਇਹਨਾਂ ਨੂੰ ਕਦੀ ਕਦੀ ਜਿਹੜਾ ਹੈਗਾ ਨਾ ਕਿ ਮੈਂ ਜਿਹੜਾ ਸੁਪਨਾ ਦੇਖਿਆ ਸੀਗਾ ਨਾ ਕਿ ਉਹ ਮੁੰਡੇ ਨੇ, ਇਹਨੇ ਵੀ ਮੇਰਾ ਦੋਸਤ ਆ ਨਾ, ਕਿ ਅਸੀਂ ਹੁਣ ਭਰਾਵਾਂ ਵਰਗੇ ਹੀ ਆ, ਤੇ ਇਹਨੇ ਕਰ ਵਿਖਾਇਆ, ਹੈ ਨਾ। ਤੇ ਜਿਹੜਾ ਹੁਣ ਅੱਗੇ ਵੀ ਅਸੀਂ ਆਪਣੇ ਜਿਹੜੇ ਜਿੰਨੇ ਵੀ ਐਨ ਆਰ ਆਈ ਭਰਾ ਵਾ ਜਾਂ ਜਿਹੜੇ ਸਾਨੂੰ ਦੇਖਦੇ ਆ ਨਾ, ਕਿ ਉਹ ਜ਼ਮੀਨੀ ਲੈਵਲ ਤੇ ਆ ਕੇ ਸੇਵਾ ਨੂੰ ਦੇਖ ਕੇ ਹੈ ਨਾ ਕਿ ਇਹਨੂੰ ਕਿ ਜਿਹੜਾ ਜਿਹੜਾ ਸਾਡਾ ਸੁਪਨਾ ਵਾ ਨਾ, ਇਹਨੂੰ ਥੋੜ੍ਹਾ ਅਸੀਂ ਵੱਡੇ ਤਰੀਕੇ ਤੇ ਲੈ ਕੇ ਚੱਲੀਏ, ਕਿਉਂਕਿ ਜਿਹੜੀ ਇੰਨੇ ਜਿਹੜੀ ਦੀ ਹੋਪ ਲੈ ਕੇ ਆਉਂਦੇ ਆ ਇੱਥੇ ਆਸ਼ਰਮ ਦੇ ਵਿੱਚ, ਮੈਂ ਹੁਣ ਹੀ ਦੇਖਣ ਡਿਆ, ਕੋਈ ਦਵਾਈ ਲੈਣ ਆਉਂਦਾ, ਕੋਈ ਕਿਸੇ ਤਰੀਕੇ ਦੀ ਮਦਦ ਲੈ ਕੇ ਆਉਂਦਾ, ਤੇ ਉਹ ਨਾ ਅਸੀਂ ਖੁੱਲ੍ਹੇ ਤਰੀਕੇ ਨਾਲ ਕਰ ਪਾਈਏ, ਹੈ ਨਾ। ਜੇ ਉਸ ਹੋਣਾ ਕਿਹਦੇ ਨਾਲ ਆ? ਉਹ ਸਾਥ ਦੇ ਨਾਲ ਹੀ ਹੋਣਾ, ਉੱਦਾਂ ਨਹੀਂ ਹੋਣਾ। ਤੇ ਜਿਹੜਾ ਸਾਥ ਜਿਹੜਾ ਵਾ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਦੇਣਗੀਆਂ ਤੇ ਤਾਂ ਹੀ ਦੇਣਗੀਆਂ। ਤੇ ਬਾਕੀ ਵਿਸ਼ਵਾਸ ਦਾ ਜਿਹੜਾ ਵਿਸ਼ਵਾਸ ਦਾ ਇੱਕ ਜਿਹੜਾ ਹੁੰਦਾ ਨਾ ਕਿ ਗੁਰੂ ਸਾਹਿਬਾਨ ਨੇ ਜਿਹੜਾ ਨਾ ਸਾਡੇ ਅੰਦਰ ਹੀ ਪਾਇਆ, ਪੰਜਾਬੀਆਂ ਦੇ ਵਿੱਚ ਪਾਇਆ ਖਾਸ ਕਰਕੇ, ਕਿ ਜਿਹੜਾ ਜਿਹੜਾ ਗੁਰੂ ਸਾਹਿਬਾਨ ਦਾ ਨਾਂ ਲੈ ਕੇ ਅਸੀਂ ਕਰਦੇ ਆ ਨਾ ਕਿ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਕਿ ਜੇ ਅਸੀਂ ਕਿਸੇ ਨਾਲ ਧੋਖਾ ਕਰ ਲਿਆ, ਹੈ ਨਾ, ਜਾਂ ਅਸੀਂ ਧੋਖੇ ਦਾ ਪੈਸਾ ਖਾਵਾਂਗੇ। ਬਾਕੀ ਇਹਨੂੰ ਜਦੋਂ ਜੇ ਹਰਪ੍ਰੀਤ ਸਿੰਘ ਆ ਤੇ ਇਹਨੂੰ ਪਰਮਾਤਮਾ ਨੇ ਬਹੁਤ ਸੋਹਣੀ ਜਿਹੜੀ ਜ਼ਮੀਨ ਜਾਇਦਾਦ, ਨੌਕਰੀ ਦਿੱਤੀ, ਸਾਰਾ ਕੁਝ ਦਿੱਤਾ, ਹੈ ਨਾ, ਤੇ ਪਰਮਾਤਮਾ ਨੇ ਲੋੜ ਹੀ ਨਹੀਂ ਰੱਖੀ, ਹੈ ਨਾ। ਤੇ ਬਾਕੀ ਮੈਂ ਇਹਨੂੰ ਦੱਸ ਕੇ ਰੱਖਿਆ ਕਿ ਜੇ ਤੈਨੂੰ ਕਿਤੇ ਵੀ ਨਾ ਜਿੱਦਾਂ ਮੰਨ ਲਓ ਕਿਤੇ ਹੋ ਗਿਆ ਕਿ ਇੱਦਾਂ ਆ ਗਿਆ ਕਿ ਉੱਦਾਂ ਅਸੀਂ ਜਿਹੜੀ ਰੈਗੂਲਰ ਸੇਵਾ ਸਾਡੀ ਚੱਲਦੀ ਆ, ਜਾਂ ਕਦੀ ਇੱਦਾਂ ਹੋ ਗਿਆ ਨਾ ਕਿ ਜਦੋਂ ਮਹੀਨੇ ਦੇ ਵਿੱਚ ਇੱਦਾਂ ਹੋ ਗਿਆ ਯਾਰ ਸਾਡੇ ਕੋਲ ਵੀਹਾਂ ਦਿਨਾਂ ਦਾ ਰਾਸ਼ਨ ਪਿਆ, ਬਾਕੀ ਦਸਾਂ ਦਿਨਾਂ ਦਾ ਹੈ ਨਹੀਂ, ਹੈ ਨਾ। ਤੇ ਅਸੀਂ ਇੰਨੀ ਗੱਲ ਨਹੀਂ ਆ ਕਿ ਅਸੀਂ ਕਿ ਜਾਂ ਮੈਂ ਇਹਨੂੰ ਆਖਿਆ ਕਿ ਤੂੰ ਸਾਨੂੰ ਪਰਸਨਲ ਤੌਰ ਤੇ ਦੱਸ ਦੇ, ਹੈ ਨਾ, ਕਿ ਆਪਾਂ ਜਿਹੜਾ ਵਾ ਆਪਾਂ ਰਲ ਮਿਲ ਕੇ ਕਰ ਲਾਂਗੇ, ਫਿਰ ਆਪਾਂ ਟਰਸਟ ਨਿੱਜੀ ਤੌਰ ਤੇ ਕਰ ਲੈਣਾ ਆਪਾਂ, ਨਾ।
ਟਰਸਟ ਤੋਂ ਇਲਾਵਾ ਨਿੱਜੀ ਨਿੱਜੀ ਤੌਰ
ਬਾਕੀ ਇਹਨੇ ਇੱਦਾਂ ਕਿ ਇਹਨੇ ਕਦੀ ਇੰਨੀ ਨੌਬਤ ਹੀ ਨਹੀਂ ਆਉਣ ਦਿੱਤੀ ਆਪਣੀ ਪੇ ਦੇ ਵਿੱਚੋਂ ਵੀ। ਕਈ ਵਾਰੀ ਨਾ ਮੈਂ ਵੇਖ ਲਈਦਾ, ਇਹਨੇ ਆਪਣੀ ਪੇ ਦੇ ਵਿੱਚੋਂ ਵੀ ਜਿੱਦਾਂ ਆਪਣਾ ਜਿਹੜਾ ਕੰਮ ਹੈ, ਜਿੱਦਾਂ ਕਈ ਆ ਕਈ ਚੀਜ਼ਾਂ ਜਿਹੜੀਆਂ ਆਪਣੀ ਪੇ ਦੇ ਵਿੱਚੋਂ ਹੀ ਕਰਾਈਆਂ। ਉਹ ਦੱਸ ਦੱਸ ਕੇ ਨਹੀਂ ਹੈ ਕਿ ਹਰਪ੍ਰੀਤ ਸਿੰਘ ਦੀ ਸੇਵਾ, ਇਹ ਸਿਰਫ ਇਹੀ ਦੱਸਦਾ ਕਿ ਮੈਂ ਸੇਵਾ ਕਰ ਰਿਹਾ, ਹੈ ਨਾ। ਪਰ ਕਦੀ ਇਹਨੇ ਇਹ ਨਹੀਂ ਦੱਸੀ ਕਿ ਮੈਂ ਪੈਸਿਆਂ ਦੀ ਸੇਵਾ ਵੀ ਯਾਰ ਮੈਂ ਇੰਨੇ ਪਾਤੇ ਜੀ, ਮੈਂ ਇੰਨੇ ਕਰਤੇ ਜੀ, ਹੈ ਨਾ। ਇੱਥੇ ਕੁਛ ਵੀ ਨਹੀਂ, ਜੰਗਲ ਬੀਆਬਾਨ ਸੀਗਾ, ਕੁਛ ਵੀ ਨਹੀਂ। ਪਹਿਲੀਆਂ ਪਹਿਲੀਆਂ ਪਿਕਚਰ ਤੁਸੀਂ ਦੇਖੋਗੇ ਨਾ ਕਿ ਇੱਥੇ ਕੋਈ ਹੁਣੇ ਮੁੰਡਾ ਮੈਨੂੰ ਗੱਲ ਕਰਨ ਡਿਆ, ਭਾਜੀ ਤੁਸੀਂ ਸਾਰਿਆਂ ਨੇ ਮਿਲ ਕੇ ਐਡਾ ਸੋਹਣਾ ਬਣਾ ਦਿੱਤਾ, ਇੱਥੇ ਤੇ ਕੋਈ ਇੱਧਰ ਨੂੰ ਆਉਂਦਾ ਨਹੀਂ ਹੁੰਦਾ, ਹੈ ਨਾ, ਇੱਧਰ ਨੂੰ ਲੰਘ ਕੇ ਖੁਸ਼ ਨਹੀਂ ਸੀਗਾ, ਹੈ ਨਾ। ਬੜੀ ਖੁਦ ਮਿਹਨਤ ਕੀਤੀ ਆ। ਮੈਂ ਤੇ ਜਦੋਂ ਸਟਾਰਟ ਕਰਾ ਕੇ ਦਸਾਂ ਪੰਦਰਾਂ ਦਿਨਾਂ ਬਾਅਦ ਨਾ ਤੇ ਮੈਂ ਆਸਟ੍ਰੇਲੀਆ ਚਲਾ ਗਿਆ, ਤੇ ਇਹਨਾਂ ਨੇ ਆਪ ਲੇਬਰ ਦੇ ਵਾਂਗੂ ਲੱਗੇ ਹੋਣਾ ਇੱਥੇ ਟੋਏ ਪੁੱਟਣ, ਕਿਉਂਕਿ ਪੈਸੇ ਸਾਡੇ ਕੋਲ ਬਜਟ ਓਨਾ ਕੁ ਸੀਗਾ, ਹੈ ਨਾ। ਤੇ ਫਿਰ ਉਹਨੂੰ ਹੌਲੀ ਹੌਲੀ ਚੀਜ਼ ਨੂੰ ਸ਼ੁਰੂ ਕਰਕੇ ਤੇ ਬੜੀ ਮਿਹਨਤ ਲੱਗੀ ਆ। ਤੇ ਜਦੋਂ ਬੰਦੇ ਨੇ ਉਹ ਜਿਹੜੀ ਸੇਵਾ ਦੇ ਵਿੱਚ ਜਿਹੜਾ ਬੰਦਾ ਮਿਹਨਤ ਕਰਦਾ ਨਾ, ਕਿ ਜਦੋਂ ਉਹਨੂੰ ਫਲ ਮਿਲਦਾ ਨਾ, ਤੇ ਉਹ ਇੱਕ ਨਾ ਇੱਕ ਇੱਕ ਵੱਖਰੀ ਜਿਹੜਾ ਵੱਖਰਾ ਸਕੂਨ ਹੀ ਹੁੰਦਾ। ਤੇ ਇਸ ਕਰਕੇ ਮੈਂ ਦੂਜੀ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਤੁਸੀਂ ਯਾਰ ਕਿ ਵੱਧ ਤੋਂ ਵੱਧ ਜਿਹੜੀ ਆ ਹੈਲਪ ਕਰੋ, ਕਿਸੇ ਵੀ ਤਰੀਕੇ ਦੇ ਨਾਲ ਹੋ ਸਕਦੀ ਆ। ਇਹ ਜ਼ਰੂਰੀ ਨਹੀਂ ਕਿ ਫਾਈਨੈਂਸ਼ੀਅਲੀ ਹੈਲਪ ਕਰਨੀ ਹੈ, ਹੈ ਨਾ, ਕਿ ਹੈਲਪ ਬਹੁਤ ਤਰੀਕੇ ਦੀ ਹੁੰਦੀ ਆ। ਤੁਸੀਂ ਸੇਵਾ ਨੂੰ ਹੀ ਗਾਂਹ ਚਲਾ ਦਿਓ, ਹੈ ਨਾ, ਕਿਸੇ ਹੋਰ ਦੀ ਹੈਲਪ ਕਰ ਦਿਓ, ਦੇਖ ਕੇ ਹੀ ਹੈਲਪ ਕਰ ਦਿਓ, ਹੈ ਨਾ, ਜਿਹੜੇ ਤਰੀਕੇ ਦੀ ਕਰ ਸਕਦੇ ਆ। ਜਾਂ ਕੋਈ ਸੜਕ 'ਤੇ ਜ਼ਿਆਦਾ ਰੁਲਣ ਡਿਆ ਉਹਨੂੰ ਲੈ ਕੇ ਆ ਜਾਓ ਤੁਸੀਂ, ਹੈ ਨਾ, ਕਿ ਬਹੁਤ ਤਰੀਕੇ ਦੀ ਮਦਦ ਹੁੰਦੀ ਹੈ, ਜੇ ਕੋਈ ਕਰ ਸਕਦਾ ਤੇ ਬਸ ਇੰਨੀ ਕਰੇ, ਹੈ ਨਾ। ਠੀਕ ਹੈ, ਧੰਨਵਾਦ, thank you.
ਤੇ ਇਹ ਸਨ ਸਿਕੰਦਰ ਸਿੰਘ। ਤਾਂ ਹਰਪ੍ਰੀਤ ਜੀ, ਇੱਕ ਲਾਸਟ ਜਿਹੜਾ ਹੈਗਾ ਸਵਾਲ ਹੈਗਾ ਹੈ ਕਿ ਤੁਹਾਡੇ ਦੋਸਤ ਤੁਹਾਡੇ ਬਿਲਕੁਲ ਅਹ, ਜੋ ਵੀ ਹੈਗਾ ਉਹਨਾਂ ਨੇ ਤਕਰੀਬਨ ਕਰ ਦਿੱਤੀ ਗੱਲ, ਉਹ ਸਾਂਝੀ ਕਰ ਦਿੱਤੀ ਹੈ ਨਾ। ਤੇ ਆਪਣੇ ਤੌਰ ਦੇ ਉੱਤੇ ਕੋਈ ਸੁਨੇਹਾ ਜਿਹੜਾ ਹੈਗਾ ਉਹ ਦੇਣਾ ਚਾਹੋ ਤੁਸੀਂ? ਕਿਉਂਕਿ ਟਰਸਟ ਦੇ ਉੱਤੇ ਵੇਖਦੇ ਆਪਾਂ ਕਿ ਬਿਲਕੁਲ ਇੱਥੇ ਅ, ਆਸ਼ਰਮ ਦੇ ਵਿੱਚ ਕਈ ਸ਼ਖਸੀਅਤਾਂ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਹੈਗੀਆਂ ਔਰ ਕਈ ਤਰ੍ਹਾਂ ਦੀਆਂ ਲੋੜਾਂ ਜਿਹੜੀਆਂ ਹੁਣ ਜਿਵੇਂ ਆਪਾਂ ਦੇਖ ਰਹੇ ਸੀਗੇ ਕਿ ਇੱਥੇ ਦੇਖਣ ਨੂੰ ਮਹਿਸੂਸ ਹੋ ਰਿਹਾ ਕਿ ਸ਼ਾਇਦ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਵਾ ਜੇਕਰ ਲੋੜਵੰਦ ਇੱਥੇ ਹੈਗੇ ਨੇ।
ਜੀ।
ਤੇ ਭਾਜੀ ਨੇ ਹੁਣੇ ਜ਼ਿਕਰ ਕੀਤਾ ਕਿ ਜ਼ਰੂਰੀ ਨਹੀਂ ਫਾਈਨੈਂਸ਼ੀਅਲ ਹੈਲਪ ਜਾਂ ਫਿਰ ਹੋਰ ਕਿਸ ਕਿਸ ਤਰ੍ਹਾਂ ਦੀ ਹੈਲਪ ਜਿਹੜੀ ਹੈਗੀ ਆ, ਜੇ ਕੋਈ ਦੇਖ ਰਿਹਾ ਹੋਵੇ ਇਸ ਨੂੰ ਤੇ ਉਹ ਦੱਸ।
ਅਸੀਂ ਮੈਡੀਕਲ ਲਾਈਨ 'ਚ ਥੋੜਾ ਜਿਹਾ ਅ, ਹੋਰ ਜਿਹੜਾ ਅੱਗੇ ਜਾਣਾ ਚਾਹੁੰਦੇ ਹਾਂ।
ਦਵਾਈਆਂ।
ਹਾਂ, ਕਿਉਂਕਿ ਇਹ ਅ, ਜ਼ਿਆਦਾਤਰ ਪੇਸ਼ੈਂਟ ਵਗੈਰਾ ਜਿਹੜੇ ਸਾਡੇ ਕੋਲ ਕਈ ਵਾਰ ਆਉਂਦੇ ਆ ਨਾ, ਕਿਉਂਕਿ ਜਿਹੜਾ ਅਸੀਂ ਕੈਂਪ ਇੱਥੇ ਲਾਉਂਦੇ ਹਾਂ ਉਹ ਸਿਰਫ ਦਿਮਾਗੀ ਰੋਗਾਂ ਨਾਲ ਸੰਬੰਧਿਤ ਹੀ ਹੈ।
ਹੂੰ
ਔਰ ਜਦੋਂ ਦਿਮਾਗੀ ਰੋਗਾਂ ਨਾਲ ਸੰਬੰਧਿਤ ਅ, ਸਾਡਾ ਕੈਂਪ ਹੈ ਤਾਂ ਉਹਦੇ ਵਿੱਚ ਕਾਫੀ ਜਿਵੇਂ ਜਣੇ ਅ, ਜਿਵੇਂ ਅ, ਹੱਡੀਆਂ ਦੀ ਕੋਈ ਪ੍ਰੋਬਲਮ ਹੈ, ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਹੈ, ਉਹ ਅਲੱਗ-ਅਲੱਗ ਪ੍ਰੋਬਲਮ ਜਿਹੜੀਆਂ ਉਹ ਲੈ ਕੇ ਆਉਂਦੇ ਤੇ ਉਹ ਫਿਰ ਅ, ਹਾਂ, ਉਹਦੀ ਫਿਰ ਸਾਨੂੰ ਦਿੱਕਤ ਆਉਂਦੀ ਆ।
ਸਾਨੂੰ ਲੈਬ ਦੀ ਬੜੀ ਜ਼ਰੂਰਤ।
ਹਾਂ, ਜਿਵੇਂ ਭਾਜੀ ਨੇ ਦੱਸਿਆ ਕਿ ਹਾਂ ਮੈਡੀਕਲ
ਲੈਬ ਦੀ ਕਿਵੇਂ ਕਹਿ ਰਹੇ ਭਾਜੀ?
ਟੈਸਟ ਵਗੈਰਾ ਜਿਹੜੇ ਮੈਡੀਕਲ ਦੇ ਵਿੱਚ ਹੁਣ ਟੈਸਟ ਬਹੁਤ ਮਹਿੰਗੇ ਆ ਨਾ, ਬ੍ਰੇਨ ਨਾਲ ਟੈਸਟ ਆ ਜਿਹੜੇ ਆ ਨਾ, ਉਹ ਬੜੇ ਮਹਿੰਗੇ ਆ।
ਉਹਦੇ ਵਾਸਤੇ ਸਾਨੂੰ ਬਾਹਰ ਭੇਜਣੇ ਪੈਂਦੇ ਆ।
ਜੇ ਉਹ ਬਲੱਡ ਟੈਸਟ ਹੀ ਆ ਕਈਆਂ ਨੂੰ, ਹੁਣ ਮੰਨ ਲਓ ਕਿ ਇਹਦਾ ਬੀ ਬਾਰਾਂ ਵੀ ਘਟਿਆ ਨਾ ਤਾਂ ਉਹਨੂੰ ਦਿਮਾਗੀ ਪਰੇਸ਼ਾਨੀ ਹੋ ਜਾਂਦੀ।
ਹੂੰ
ਗੱਲ ਤੇ ਛੋਟੀ ਜਿਹੀ ਆ, ਜੇ ਸਾਨੂੰ ਪਤਾ ਲੱਗੂਗਾ ਕਿ ਇਹਦਾ ਬੰਦੇ ਦਾ ਬੀ ਬਾਰਾਂ ਘਟ ਗਿਆ, ਉਹਦੇ ਟੈਸਟ ਕਰਾਏ ਤੋਂ ਪਤਾ ਲੱਗੂਗਾ ਨਾ।
ਹੂੰ ਹੂੰ
ਤੇ ਉਹਨੂੰ ਹੁਣ ਇੱਥੇ ਕੈਂਪ ਦੇ ਵਿੱਚ ਫ੍ਰੀ ਦਾ ਲੈ ਕੇ ਆਇਆ ਤਾਂ ਉਹਨੂੰ ਕਹਿ ਦਈਏ ਕਿ ਜਾ ਜਾ ਕੇ ਯਾਰ ਤੂੰ ਪੰਦਰਾਂ ਸੌ ਦੋ ਹਜ਼ਾਰ ਦਾ ਟੈਸਟ ਕਰਵਾ ਕੇ ਆ, ਹਨਾ, ਤੇ ਔਖਾ ਆ, ਹਨਾ। ਤੇ ਜੇ ਸਾਡੇ ਕੋਲ ਜੇ ਛੋਟੀ ਅਸੀਂ ਲੈਬ ਸੈੱਟ ਕਰ ਲੈਬ ਜਿਹੜੀ ਸੈਟਅਪ ਕਰ ਪਾਉਂਦੇ ਤੇ ਉਹ ਸਾਡੇ ਵਾਸਤੇ ਬਹੁਤ ਸੌਖਾ, ਹਨਾ, ਕਿ ਅੱਜ ਜਿਹੜੇ ਅੱਸੀ ਪਰਸੈਂਟ ਬੰਦੇ ਆ ਉਹ ਲੈਬ ਦੇ ਟੈਸਟਾਂ ਤੋਂ ਪਤਾ ਲੱਗ ਜਾਂਦਾ ਕਿ ਯਾਰ ਇਹਨੂੰ ਆਹ ਜਿਹੜੀ ਚੀਜ਼ ਆ, ਇਹਨੂੰ ਮਿਨੀ ਲੈਬ ਹੋਵੇ ਜਿੱਦਾਂ ਉਹਨਾਂ ਬੇਸਿਕ ਟੈਸਟ ਆ ਜਿਹੜੇ।
ਇੱਕ ਮਿੰਨੀ ਲੈਬ ਹੋਵੇ ਜਿਹਦੇ ਵਿੱਚ ਜਿਹੜੇ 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 ਬੇਸਿਕ ਟੈਸਟ ਹੈਗੇ ਆ ਉਹ ਸਹੂਲੀਅਤ ਮਿਲ ਜੇ। ਜਿਹੜੇ ਲੋਕ ਮੰਨ ਲਓ ਕਿ ਇੱਥੇ ਸੇਵਾ ਭਾਵਨਾ ਦੇ ਵਜੋਂ ਕਹਿੰਦੇ ਆ ਕਿ ਆ ਜਾਂਦੇ ਆ ਕਿ ਸਾਡਾ ਕੰਮ ਜਿਹੜਾ ਸੇਵਾ 'ਚ ਹੋ ਜਾਊਗਾ, ਇਲਾਜ ਸੇਵਾ 'ਚ ਹੋ ਜਾਊਗਾ, ਤੇ ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਅ, ਦੂਰ ਜਾ ਕੇ ਕਿਤੇ ਟੈਸਟਾਂ ਨੂੰ ਲੈ ਕੇ ਜਿਹੜੀ ਹੈਗੀ ਇਹੋ ਜਿਹੀ ਸਮੱਸਿਆ ਵਾ ਜਿਹੜੀ।
ਹਾਂ, ਇਲਾਜ। ਹਾਂ, ਕਿਉਂਕਿ ਇਹਦੇ ਵਿੱਚ ਖਰਚਾ ਬਹੁਤ, ਟੈਸਟਾਂ ਵਿੱਚ ਘੱਟ ਬਹੁਤ ਆਉਂਦਾ ਪਰ ਮਰੀਜ਼ ਦਾ ਬਹੁਤ ਜ਼ਿਆਦਾ ਲੱਗ ਜਾਂਦਾ ਹਨਾ।
ਠੀਕ ਹੈ।
ਹੁਣ ਜਿੱਦਾਂ ਦਵਾਈਆਂ ਦੀ ਹਰਪ੍ਰੀਤ ਸਿੰਘ ਗੱਲ ਕਰਨ ਦੇ ਆ ਕਿ ਹੁਣ ਦਵਾਈਆਂ ਦੇ ਵਿੱਚ ਜਿੱਦਾਂ ਹੁਣ ਦਵਾਈਆਂ ਮਹਿੰਗੀਆਂ ਬਹੁਤ ਆਉਂਦੀਆਂ, ਜੇ ਸਿੱਧੇ ਲੈਂਦੇ, ਜੇ ਕਿਸੇ ਨੇ ਜਿੱਦਾਂ ਜਿਹੜੀ ਸੇਵਾ ਫਾਈਨੈਂਸ਼ੀਅਲੀ ਨਹੀਂ ਕਰਨੀ, ਦਵਾਈਆਂ ਦੀ ਬੰਦਾ ਸੇਵਾ ਕਰ ਸਕਦਾ। ਜੇ ਹੁਣ ਕੋਈ ਵੱਡਾ ਬੰਦਾ ਤਾਂ ਲੈਬ ਦੀ ਕਰ ਸਕਦਾ ਹਨਾ, ਲੈਬ ਦੇ ਇਕਵਿਪਮੈਂਟਾਂ ਦੀ ਕਰ ਸਕਦਾ।
ਹੂੰ
ਜ਼ਰੂਰੀ ਨਹੀਂ ਕਿ ਬਹੁਤ ਵੱਡੇ ਲੈਵਲ ਤੇ, ਹਨਾ, ਨਿੱਕੀ ਨਿੱਕੀ ਚੀਜ਼ ਹਨਾ।
ਨਿੱਕੀ ਨਿੱਕੀ ਚੀਜ਼ ਨਾਲ, ਇੱਕ ਇੱਕ ਚੀਜ਼ ਨਾਲ ਕਹਿੰਦੇ ਤਿਣਕੇ ਤਿਣਕੇ ਨਾਲ ਸਮੁੰਦਰ
ਹਾਂਜੀ ਹਾਂਜੀ,
ਬਿਲਕੁਲ, ਬੂੰਦ ਬੂੰਦ ਨਾਲ
ਭਰਦਾ ਹੈਗਾ।
ਕੋਈ ਸਿੱਧੀ ਕਰੇ ਬੰਦੇ ਨੇ ਜਿਹਨੇ ਕਰਨੀ।
ਗਾਗਰ ਭਰ ਜਾਂਦੀ ਹੈ।
ਜ਼ਰੂਰੀ ਨਹੀਂ ਹੈ ਕਿ ਸਾਨੂੰ ਇਹ ਇਹ ਕੀ ਹੈ ਜੀ ਉਹਨਾਂ ਕਿ ਸਾਨੂੰ ਅਕਾਊਂਟ ਦੇ ਵਿੱਚ ਪੈਸਾ ਚਾਹੀਦਾ, ਅਸੀਂ ਲੈਬ ਆਪ ਸੈਟਅਪ ਕਰਾਂਗੇ ਜਾਂ ਕੁਛ ਇੱਦਾਂ ਦਾ, ਹਨਾ, ਕਿ ਬੰਦਾ ਜੇ ਕੋਈ ਸਿੱਧਾ ਕਰ ਸਕਦਾ ਤਾਂ ਬੰਦਾ ਸਿੱਧਾ ਕਰ ਲਵੇ।
ਤੇ ਬਿਲਕੁਲ ਉਹਦੇ ਵਿੱਚ ਇਹੋ ਹੀ ਹੈਗਾ ਵਾ ਕਿ ਅ, ਹੁਣ ਤੇ ਹਰਪ੍ਰੀਤ ਜੀ ਅਗਲੀ ਵਾਰ ਜਿਹੜਾ ਹੈਗਾ ਸਮਾਂ ਇੱਕ ਵਾਰੀ ਖੁੱਲਾ ਰੱਖਾਂਗੇ ਜ਼ਰੂਰ। ਅੱਜ ਤੁਹਾਡਾ ਵੀ ਸ਼ਡਿਊਲ ਬਿਜ਼ੀ ਸੀਗਾ, ਡਿਊਟੀਜ਼ ਵੀ ਸੀ ਭਾਈ ਨਾਲ। ਤਾਂ ਜਿਹੜਾ ਪੰਜਾਬੀ ਨੌਜਵਾਨਾਂ ਦੀ ਜਿੱਥੇ ਆਪਾਂ ਗੱਲ ਕਰ ਰਹੇ ਸੀਗੇ, ਇੱਕ ਪੁਲਿਸ ਜਵਾਨ ਦੀ ਗੱਲ ਕਰ ਰਹੇ ਸੀਗੇ, ਤਾਂ ਉੱਥੇ ਹੀ ਇਸ ਆਸ਼ਰਮ ਦੀ ਜਿਹੜੀ ਹੈਗੀ ਆ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆਪਣੇ ਦਰਸ਼ਕਾਂ ਨੂੰ, ਔਰ ਕਿਸ ਤਰ੍ਹਾਂ ਦੀਆਂ ਜ਼ਰੂਰਤਾਂ ਨੇ ਔਰ ਕਿਸ ਤਰ੍ਹਾਂ ਇਹ ਆਸ਼ਰਮ ਜਿਹੜਾ ਹੈਗਾ ਚੱਲ ਰਿਹਾ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ। ਔਰ ਹੁਣ ਤੱਕ ਦੀ ਜੇਕਰ ਗੱਲ ਕਰੀਏ ਤਾਂ ਜੋ ਗੱਲਬਾਤ ਦਾ ਨਿਚੋੜ ਹੈਗਾ ਉਸ ਦੇ ਵਿੱਚ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਪੈਸੇ ਇਕੱਲੇ ਦੀ ਜ਼ਰੂਰਤ ਨਹੀਂ, ਕਿਉਂਕਿ ਕਈ ਵਾਰ ਜਦੋਂ ਆਪਾਂ ਆਸ਼ਰਮਾਂ ਦੀ ਗੱਲ ਕਰਦੇ ਹਾਂ, ਡੋਨੇਸ਼ਨ ਦੀ ਗੱਲ ਕਰਦੇ ਹਾਂ, ਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਉੱਠਦੇ ਰਹਿੰਦੇ ਨੇ। ਲੇਕਿਨ ਉਹਨਾਂ ਵੱਲੋਂ ਸਪਸ਼ਟ ਕੀਤਾ ਗਿਆ ਹੈਗਾ ਕਿ ਜਿਹੜੀਆਂ ਲੋੜਾਂ ਹੈਗੀਆਂ ਸਿਰਫ ਪੈਸੇ ਨਾਲ ਨਹੀਂ ਜੁੜੀਆਂ, ਔਰ ਨਾ ਹੀ ਉਹਨਾਂ ਵੱਲੋਂ ਕੋਈ ਅਕਾਊਂਟ ਨੰਬਰ ਇਸ ਦੇ ਵਿੱਚ ਸ਼ੇਅਰ ਕਰਨ ਨੂੰ ਕਿਹਾ ਗਿਆ ਔਰ ਨਾ ਉਹ ਕਰ ਰਹੇ ਹੈਗੇ। ਉਹਨਾਂ ਦਾ ਸਿਰਫ ਇਹ ਕਹਿਣਾ ਹੈਗਾ ਕਿ ਜਿਹੜਾ ਵੀ ਵਿਅਕਤੀ ਸੇਵਾ ਕਰਨਾ ਚਾਹੁੰਦਾ ਹੈਗਾ ਤਾਂ ਬਿਲਕੁਲ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਨਾਂ ਦਾ ਸਹਾਰਾ ਅਨਾਥ ਆਸ਼ਰਮ ਦਾ ਜਿਹੜਾ ਹੈਗਾ ਹੈ ਉਹ ਅਕਾਊਂਟ ਹੈਗਾ ਹੈ, ਪੇਜ ਹੈਂਡਲ ਹੈਗਾ, ਇੱਥੋਂ ਤੁਸੀਂ ਪੁੱਛ ਸਕਦੇ ਹੋ, ਇੱਥੇ ਆ ਸਕਦੇ ਹੋ, ਦੇਖ ਸਕਦੇ ਹੋ। ਔਰ ਜੇਕਰ ਤੁਹਾਨੂੰ ਲੱਗੇ ਕਿ ਕੋਈ ਚੀਜ਼ ਦੀ ਜ਼ਰੂਰਤ ਹੈਗੀ ਹੈ ਤਾਂ ਪੈਸਿਆਂ ਦੀ ਬਜਾਏ ਉਹ ਚੀਜ਼ ਦੀ ਜ਼ਰੂਰਤ ਜਿਹੜੀ ਹੈਗੀ ਹੈ ਇੱਥੇ ਸੇਵਾ ਵਜੋਂ ਤੁਸੀਂ ਜੇਕਰ ਦੇਣਾ ਚਾਹੋ ਤਾਂ ਉਹ ਦੇ ਸਕਦੇ ਹੋ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਇਸ ਅ, ਪੁਲਿਸ ਜਵਾਨ ਦੀ ਜਿਹੜੀ ਹੈਗੀ ਆ ਸੇਵਾਵਾਂ ਨੂੰ ਦੇਖ ਕੇ ਜਿੱਥੇ ਇਲਾਕੇ ਦੇ ਵਿੱਚ ਚਰਚਾ ਨਹੀਂ, ਉੱਥੇ ਹੀ ਦੂਰ ਦਰਾਡੇ ਤੱਕ ਜਾਂ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਜਿਹੜੀਆਂ ਸੇਵਾਵਾਂ ਹੈਗੀਆਂ, ਉਹ ਇੱਕ ਵੱਡਾ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਹੈ ਉਹ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਪੁਲਿਸ ਦੇ ਦੋ ਪ- ਦੋ ਤਰ੍ਹਾਂ ਦੇ ਪੱਖ ਜਿਹੜੇ ਹੈਗੇ ਸੀ ਉਹ ਦਿਖਾਉਣ ਦੀ ਗੱਲ ਕੀਤੀ ਕਿ ਪਹਿਲਾ ਪੱਖ ਜਿਹੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦਾ ਦੇਖਦੇ ਹੋ ਔਰ ਅੱਜ ਦੂਸਰਾ ਪੱਖ ਜਿਹੜਾ ਹੈਗਾ ਉਹ ਵੀ, ਕਿਉਂਕਿ ਟਰੋਲਿੰਗ ਕਹਿ ਲਈਏ ਜਾਂ ਫਿਰ ਕਈ ਅਜਿਹੀਆਂ ਚੀਜ਼ਾਂ ਹੁੰਦੀਆਂ ਜਿਹਦੀ ਰਿਐਲਿਟੀ ਬਾਰੇ ਸ਼ਾਇਦ ਆਪਾਂ ਨਹੀਂ ਜਾਣਦੇ, ਲੇਕਿਨ ਅਸੀਂ ਕੁਝ ਵੀ ਬੋਲ ਦਿੰਦੇ ਹਾਂ। ਲੇਕਿਨ ਇੱਥੇ ਜੇਕਰ ਗੱਲ ਹੋ ਰਹੀ ਸੀ ਇੱਕ ਪੰਜਾਬੀ ਨੌਜਵਾਨ ਦੀ, ਇੱਕ ਪੁਲਿਸ ਜਵਾਨ ਦੀ ਔਰ ਐਨ ਆਰ ਆਈ ਭਰਾਵਾਂ ਵੱਲੋਂ ਕੀਤੀ ਜਾ ਰਹੀ ਸੇਵਾ ਵੀ- ਅ, ਸੇਵਾਵਾਂ ਦੀ, ਤਾਂ ਉਹ ਦਿਖਾਉਣ ਦੀ ਅੱਜ ਕੋਸ਼ਿਸ਼ ਸਾਡੇ ਵੱਲੋਂ ਕੀਤੀ ਗਈ ਹੈ।